ਘਰ ਵੀ ਗਿਰਵੀ ਪਿਆ, ਉਹਦੀ ਕਿਸ਼ਤਾਂ ਜਾਂਦੀਆਂ ਨੇ, ਘਰ ਦੇ ਖਰਚੇ ਨੇ, ਰੇਹੜੀ ਲਾ ਰਿਹਾ।
ਸਿੰਗਰ Karan Aujla ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ 9 ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਉਹ ਜਾਣ ਤੋਂ ਬਚਾਤੀ।
ਹਾਲਾਤ ਇਹ ਨੇ ਕਿ ਘਰ ਵੀ ਗਿਰਵੀ ਪਿਆ ਹੈ।
ਮੈਂ ਦਿਲੋਂ ਧੰਨਵਾਦ ਕਰਦਾ, ਮੈਂ ਤੇ ਮੇਰਾ ਪਰਿਵਾਰ, Karan Aujla ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਬਾਂਹ ਫੜੀ।
ਤਰਨ ਸ਼ਰਮਾ ਇੱਕ ਐਸਾ ਨਾਮ ਹੈ ਜਿਹੜਾ ਦੇਸ਼ ਲਈ ਖੇਡ ਰਿਹਾ, ਪੈਰਾ ਵਰਲਡ ਕਰਾਟੇ ਚੈਂਪੀਅਨ ਦੇ ਵਿੱਚ ਪਹਿਲਾਂ ਵੀ ਕਾਫੀ ਮੈਡਲ ਹਾਸਲ ਕਰ ਚੁੱਕਿਆ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਐਥਲੀਟ ਤਰੁਣ ਸ਼ਰਮਾ। ਵੀਰੇ, ਅੱਜ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਸਿੰਗਰ Karan Aujla ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ 9 ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਉਹ ਜਾਣ ਤੋਂ ਬਚਾਤੀ। ਤੇ ਮੈਂ ਦਿਲੋਂ ਧੰਨਵਾਦ ਕਰਦਾ, ਮੈਂ ਤੇ ਮੇਰਾ ਪਰਿਵਾਰ, Karan Aujla ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਬਾਂਹ ਫੜੀ। ਤੇ ਦੂਜਾ ਮੈਂ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਮੀਂਹ ਕਣੀ ਨਹੀਂ ਦੇਖੀ ਤੇ ਮੇਰੇ ਇੱਕ ਫੋਨ ਤੇ ਮੇਰੀ ਵੀਡੀਓ ਦੇ ਲਈ ਆ ਗਏ। ਤੋ ਦਿਲੋਂ ਧੰਨਵਾਦ ਕਰਦਾ ਲੱਕੀ ਬਾਈ ਦਾ, ਮੈਂ ਤੇ ਮੇਰੇ ਪਰਿਵਾਰ ਵੱਲੋਂ ਦਿਲੋਂ ਧੰਨਵਾਦ।
ਘਰ ਵੀ ਗਿਰਵੀ ਪਿਆ, ਉਹਦੀ ਕਿਸ਼ਤਾਂ ਜਾਂਦੀਆਂ ਨੇ, ਘਰ ਦੇ ਖਰਚੇ ਨੇ, ਰੇਹੜੀ ਲਾ ਰਿਹਾ।
ਸਿੰਗਰ Karan Aujla ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ 9 ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਉਹ ਜਾਣ ਤੋਂ ਬਚਾਤੀ।
ਹਾਲਾਤ ਇਹ ਨੇ ਕਿ ਘਰ ਵੀ ਗਿਰਵੀ ਪਿਆ ਹੈ।
ਮੈਂ ਦਿਲੋਂ ਧੰਨਵਾਦ ਕਰਦਾ, ਮੈਂ ਤੇ ਮੇਰਾ ਪਰਿਵਾਰ, Karan Aujla ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਬਾਂਹ ਫੜੀ।
ਤਰਨ ਸ਼ਰਮਾ ਇੱਕ ਐਸਾ ਨਾਮ ਹੈ ਜਿਹੜਾ ਦੇਸ਼ ਲਈ ਖੇਡ ਰਿਹਾ, ਪੈਰਾ ਵਰਲਡ ਕਰਾਟੇ ਚੈਂਪੀਅਨ ਦੇ ਵਿੱਚ ਪਹਿਲਾਂ ਵੀ ਕਾਫੀ ਮੈਡਲ ਹਾਸਲ ਕਰ ਚੁੱਕਿਆ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਐਥਲੀਟ ਤਰੁਣ ਸ਼ਰਮਾ। ਵੀਰੇ, ਅੱਜ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਸਿੰਗਰ Karan Aujla ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ 9 ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਉਹ ਜਾਣ ਤੋਂ ਬਚਾਤੀ। ਤੇ ਮੈਂ ਦਿਲੋਂ ਧੰਨਵਾਦ ਕਰਦਾ, ਮੈਂ ਤੇ ਮੇਰਾ ਪਰਿਵਾਰ, Karan Aujla ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਬਾਂਹ ਫੜੀ। ਤੇ ਦੂਜਾ ਮੈਂ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਮੀਂਹ ਕਣੀ ਨਹੀਂ ਦੇਖੀ ਤੇ ਮੇਰੇ ਇੱਕ ਫੋਨ ਤੇ ਮੇਰੀ ਵੀਡੀਓ ਦੇ ਲਈ ਆ ਗਏ। ਤੋ ਦਿਲੋਂ ਧੰਨਵਾਦ ਕਰਦਾ ਲੱਕੀ ਬਾਈ ਦਾ, ਮੈਂ ਤੇ ਮੇਰੇ ਪਰਿਵਾਰ ਵੱਲੋਂ ਦਿਲੋਂ ਧੰਨਵਾਦ।
ਘਰ ਵੀ ਗਿਰਵੀ ਪਿਆ, ਉਹਦੀ ਕਿਸ਼ਤਾਂ ਜਾਂਦੀਆਂ ਨੇ, ਘਰ ਦੇ ਖਰਚੇ ਨੇ, ਰੇਹੜੀ ਲਾ ਰਿਹਾ।
ਸਿੰਗਰ Karan Aujla ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ 9 ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਉਹ ਜਾਣ ਤੋਂ ਬਚਾਤੀ।
ਹਾਲਾਤ ਇਹ ਨੇ ਕਿ ਘਰ ਵੀ ਗਿਰਵੀ ਪਿਆ ਹੈ।
ਮੈਂ ਦਿਲੋਂ ਧੰਨਵਾਦ ਕਰਦਾ, ਮੈਂ ਤੇ ਮੇਰਾ ਪਰਿਵਾਰ, Karan Aujla ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਬਾਂਹ ਫੜੀ।
ਤਰਨ ਸ਼ਰਮਾ ਇੱਕ ਐਸਾ ਨਾਮ ਹੈ ਜਿਹੜਾ ਦੇਸ਼ ਲਈ ਖੇਡ ਰਿਹਾ, ਪੈਰਾ ਵਰਲਡ ਕਰਾਟੇ ਚੈਂਪੀਅਨ ਦੇ ਵਿੱਚ ਪਹਿਲਾਂ ਵੀ ਕਾਫੀ ਮੈਡਲ ਹਾਸਲ ਕਰ ਚੁੱਕਿਆ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਐਥਲੀਟ ਤਰੁਣ ਸ਼ਰਮਾ। ਵੀਰੇ, ਅੱਜ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਸਿੰਗਰ Karan Aujla ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ 9 ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ ਉਹ ਜਾਣ ਤੋਂ ਬਚਾਤੀ। ਤੇ ਮੈਂ ਦਿਲੋਂ ਧੰਨਵਾਦ ਕਰਦਾ, ਮੈਂ ਤੇ ਮੇਰਾ ਪਰਿਵਾਰ, Karan Aujla ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਬਾਂਹ ਫੜੀ। ਤੇ ਦੂਜਾ ਮੈਂ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਮੀਂਹ ਕਣੀ ਨਹੀਂ ਦੇਖੀ ਤੇ ਮੇਰੇ ਇੱਕ ਫੋਨ ਤੇ ਮੇਰੀ ਵੀਡੀਓ ਦੇ ਲਈ ਆ ਗਏ। ਤੋ ਦਿਲੋਂ ਧੰਨਵਾਦ ਕਰਦਾ ਲੱਕੀ ਬਾਈ ਦਾ, ਮੈਂ ਤੇ ਮੇਰੇ ਪਰਿਵਾਰ ਵੱਲੋਂ ਦਿਲੋਂ ਧੰਨਵਾਦ।